જીએસપી ટીવી ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਮੈਨ ਆਵਦੀ ਕੋਰ ਜਾਂਦਾ ਨਜ਼ਰ ਮਾਰਦੇ ਆ ਅੱਜ ਦੀਆਂ ਅਹਿਮ ਖਬਰਾਂ ਦੇ ਬੁਲੇਟਿੰਗ ਮੋਗਾ ਦੇ ਬਾਗਾਪੁਰਾਣਾ ਦੇ ਵਿੱਚ ਵਾਪਰਿਆ ਦਰਦਨਾਕ ਹਾਦਸਾ ਮੋਗਾ ਦੇ ਬਾਗਾਪੁਰਾਣਾ ਦੇ ਵਿੱਚ ਬੀਤੀ ਦਿਨ ਸ਼ਾਮ ਇੱਕ ਦਰਦਨਾਕ ਹਾਦਸਾ ਵਾਪਰਿਆ ਜਦੋਂ ਮੋਗਾ ਦੀ ਰਹਿਣ ਵਾਲੀ ਜੋਤੀ ਜਿਸ ਦਾ ਕੋਟਕਪੁਰਾਣਾ ਦੇ ਵਿੱਚ ਵਿਆਹ ਹੋਇਆ ਸੀ ਸੋਹਣ ਕੱਟਣ ਦੇ ਲਈ ਆਪਣੇ ਭਰਾ ਦੇ ਨਾਲ ਆ ਰਹੀ ਸੀ ਤੇ ਅਚਾਨਕ ਇੱਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਜੋਤੀ ਨਾਮ ਦੀ ਲੜਕੀ ਮੌਕੇ ਤੇ ਉਸ ਦੀ ਮੌਤ ਹੋ ਜਾਂਦੀ ਅੰਮ੍ਰਿਤਸਰ ਚੋ ਐਨਡੀਐਫ ਨੂੰ ਮਿਲੀ ਵੱਡੀ ਸਫਲਤਾ ਅੰਮ੍ਰਿਤਸਰ ਦੇ ਸ਼ਹਿਰਟਾ ਚੋ ਐਨਟੀਆਫ ਨੂੰ ਵੱਡੀ ਸਫਲਤਾ ਮਿਲੀ ਹੈ ਐਨਡੀਐਫ ਨੇ ਵੱਡੀ ਮਾਤਰਾ ਦੇ ਵਿੱਚ ਕਰੋੜਾਂ ਦੀ ਹੈਰੋਇਨ ਦੇ ਸਮੇਤ ਇੱਕ ਨੌਜਵਾਨ ਨੂੰ ਕਾਬੂ ਕੀਤਾ ਮੁਲਜ਼ਮ ਦੇ ਕੋਲੋਂ 15 ਕਿਲੋ 400 ਗ੍ਰਾਮ ਹੈਰੋਇਨ ਜ਼ੋਆ ਪ੍ਰਾਪਤ ਕੀਤੀ ਗਈ। ਭਾਜਪਾ ਦੀ ਪੰਜਾਬ ਲੀਡਰਸ਼ਿਪ ਨੇ ਸ਼੍ਰੀ ਦਰਬਾਰ ਸਾਹਿਬ ਵਿਖੇ ਟੇਕਿਆ ਮੱਥਾ। ਬਾਜਬਾਦੀ ਪੰਜਾਬ ਲੀਡਰਸ਼ਿਪ ਨੇ ਅੱਜ ਦਰਬਾਰ ਸਾਹਿਬ ਵਿਖੇ ਮੱਥਾ ਟੇਕਿਆ ਤੇ ਪੰਜਾਬ ਵਿੱਚ ਅਮਨ ਸ਼ਾਂਤੀ ਭਾਈਚਾਰਾ ਤੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਜਮੁਨਾ ਐਕਸਪ੍ਰੈਸ ਵੇਹ ਤੇ ਵਾਪਰਿਆ ਵੱਡਾ ਹਾਦਸਾ ਯੂਪੀ ਦੇ ਜਮੁਨਾ ਐਕਸਪ੍ਰੈਸ ਵੇਹ ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਮਥੂਰਾ ਜ਼ਿਲ੍ਹੇ ਦੇ ਥਾਣਾ ਬਲਦੇਵ ਅਧੀਨ ਜਮੁਨਾ ਐਕਸਪ੍ਰੈਸ ਵੇਹ ਤੇ ਮੀਂਹ ਪੱਥਰ 141 ਦੇ ਨੇੜੇ ਇੱਕ ਬੇਕਾਬੂ ਇੱਕੋ ਕਾਰ ਪਿੱਛੋਂ ਤੋਂ ਇੱਕ ਟਰੱਕ ਦੇ ਨਾਲ ਟਕਰਾ ਗਈ। ਕਾਰ ਦੇ ਵਿੱਚ ਸਵਾਰ ਸ਼ੀ ਲੋਕਾਂ ਦੀ ਮੌਤ ਹੋ ਗਈ ਜਦੋਂ ਕਿ ਦੋ ਔਰਤਾਂ ਜ਼ਖਮੀ ਹੋਈਆਂ। ਮੋਹਾਲੀ ਕੋਰਟ ਨੇ ਵਿਕਰਮ ਮੁਜੀਠਿਆ ਨੂੰ ਮੋੜ ਹਿਰਾਸਤ ਦੇ ਵਿੱਚ ਭੇਜਿਆ। ਅੱਜ ਵਿਕਰਮ ਸਿੰਘ ਮੁਜੀਠਿਆ ਨੂੰ ਵੱਡੀ ਪੁਲਿਸ ਸੁਰੱਖਿਆ ਦੇ ਨਾਲ ਮੋਹਾਲੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਜਿੱਥੇ ਕਿ ਮਾਨਯੋਗ ਅਦਾਲਤ ਦੇ ਵੱਲੋਂ ਵੋਹਾਲੀ ਅਦਾਲਤ ਨੇ ਵਿਕਰਮ ਮੁੰਜੀਠਿਆ ਨੂੰ ਮੋੜ 14 ਦਿਨਾਂ ਦੀ ਨਿਆਇਕ ਹਿਰਾਸਤ 'ਚ ਭੇਜ ਦਿੱਤਾ। ਇਸ ਮਾਮਲੇ ਦੀ ਸੁਣਵਾਈ 2 ਅਗਸਤ ਨੂੰ ਹੋਵੇਗੀ। ਐਡੀ ਨੇ Google ਤੇ Meta ਨੂੰ ਭੇਜੇ ਸਮਨ। ਐਡੀ ਨੇ ਸ਼ਨੀਵਾਰ ਨੂੰ ਤਕਨੀਕੀ ਦਿਗਜਾਮ Google ਅਤੇ Meta ਨੂੰ ਸਮਨ ਜਾਰੀ ਕੀਤੇ। ਐਡੀ ਦੀ ਇਹ ਕਾਰਵਾਈ ਗੈਰ ਕਾਨੂੰਨੀ ਆਨਲਾਈਨ ਸੱਟੇਬਾਜ਼ੀ ਐਪਸ ਦੇ ਮਾਮਲੇ 'ਚ ਕੀਤੀ ਜਾ ਰਹੀ ਹੈ। ਜੌਨਸ ਦਾ ਹਿੱਸਾ ਹੈ ਦੋਵੇਂ ਕੰਪਨੀਆਂ ਨੂੰ 21 ਜੁਲਾਈ ਨੂੰ ਪਿਛ ਗਿਛ ਦੇ ਲਈ ਤਲਬ ਕੀਤਾ ਗਿਆ ਸੀਐਮਆਰ ਨੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਨੋ ਲਾਇਬ੍ਰੇਰੀਆਂ ਦਾ ਕੀਤਾ ਉਦਘਾਟਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼੍ਰੀਵਾਰੂ ਬਰਨਾਲਾ ਜ਼ਿਲ੍ਹੇ ਦੇ ਪਧੌੜ ਅਤੇ ਮਹਿਲਕਲਾ ਵਿਧਾਨ ਸਭਾ ਹਲਕਿਆਂ ਦੇ ਪਿੰਡੂ ਨੌਜਵਾਨਾਂ ਨੂੰ ਵੱਡਾ ਤੋਹਫਾ ਦਿੱਤਾ ਇੱਥੇ 8 ਨਵੀਆਂ ਲਾਇਬ੍ਰੇਰੀਆਂ ਦਾ ਉਦਘਾਟਨ ਕਰਨ ਜਾ ਰਹੇ ਨੇ ਅੱਜ ਸੀਐਮ ਭਗਵੰਤ ਮਾਨ ਪੰਜਾਬ 'ਚ ਆਪ ਨੂੰ ਲੱਗਾ ਵੱਡਾ ਛਟਕਾ ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਖਰੜ ਦੀ ਵਿਧਾਇਕਾ ਅਨਮੋਲ ਗਗਨ ਮਾਨ ਨੇ ਸਿਆਸਤ ਛੱਡਣ ਦਾ ਫੈਸਲਾ ਲਿਆ ਸੋਸ਼ਲ ਮੀਡੀਆ 'ਤੇ ਪੋਸਟ ਪਾ ਕੇ ਦਿੱਤੀ ਜਾਣਕਾਰੀ ਹਾਟੀ ਇੰਡੀਆ ਦੇ ਸੀਨੀਅਰ ਹਲਾ ਰੋਸਬਰੀ ਕੈਂਪ 'ਤੇ ਨੇ ਹੋਰ ਖਿਡਾਰਨਾਂ ਦੀ ਕੀਤੀ ਚੋਣ ਹਾਕੀ ਇੰਡੀਆ ਨੇ 21 ਜੁਲਾਈ ਤੋਂ 29 ਅਗਸਤ ਤੱਕ ਇਥੇ ਸਪੋਰਟਸ ਅਥਾਰਟੀ ਆਫ ਇੰਡੀਆ ਸੈਂਟਰ ਵਿਖੇ ਹੋਣ ਵਾਲੇ ਸੀਨੀਅਰ ਮਹਿਲਾ ਰਾਸ਼ਟਰੀ ਕੋਚਿੰਗ ਕੈਂਪ ਦੇ ਲਈ 40 ਖਿਡਾਰਨੀਆਂ ਦੇ ਨਾਮਾਂ ਦਾ ਐਲਾਨ ਕੀਤਾ